ਮੈਂ ਤਾਂ ਆਪਦੇ ਘਰਾਂ 'ਚ ਕੰਮ ਕਰਕੇ, ਦੋ ਤਿੰਨ ਘਰ ਹੈਗੇ ਆ, ਨਾਲੇ ਮਜ਼ਦੂਰੀ ਕਰਕੇ ਅਤੇ ਨਾਲੇ ਮੈਂ ਘਰਾਂ 'ਚ ਕੰਮ ਕਰਕੇ ਤਾਂ ਆਪਦਾ ਟਾਈਮ ਪਾਸ ਮਸਾਂ ਹੀ ਕਰਦੀ ਹਾਂ। ਮੈਂ ਇਲਾਜ ਨਹੀਂ ਕਰਾ ਸਕਦੀ। ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਮੇਰੇ ਬੱਚਿਆਂ ਦੇ ਦੋਵਾਂ ਦੇ ਆਪਰੇਸ਼ਨ। ਕੰਨਾਂ ਤੋਂ ਸੁਣਦਾ ਨਹੀਂ ਅਤੇ ਨਾ ਮੂੰਹ ਬੋਲ ਸਕਦਾ। ਇਹ ਉਹ ਕਹਿੰਦੇ ਵੀ ਇਹਨਾਂ ਦਾ ਇਲਾਜ ਹੋ ਜਾਊਗਾ, ਵੀ ਬੋਲਣ ਲੱਗ ਜਾਣਗੇ, ਸੁਣਨ ਲੱਗ ਜਾਊਗਾ, ਅੱਖਾਂ ਦਾ ਵੀ ਇਲਾਜ ਹੋ ਜਾਊਗਾ, ਵੀ ਪੈਸਿਆਂ ਦੀ ਪ੍ਰੋਬਲਮ ਹੈ, ਮੇਰੇ ਕੋਲ ਪੈਸੇ ਨਹੀਂ ਬਣਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲਿਵਿੰਗ ਇੰਡੀਆ Punjab. ਅੱਜ ਅਸੀਂ ਉਸ ਪਰਿਵਾਰ ਨਾਲ ਤੁਹਾਨੂੰ ਮਿਲਾਵਾਂਗੇ ਜਿਸ ਕੇ ਪਰਿਵਾਰ ਦੇ ਜਿਹੜੀ ਗੱਲਬਾਤ ਸੁਣ ਕੇ ਜਿਹੜਾ ਹਰੇਕ ਦੇ ਦਰਦ ਖੜੇ ਹੋ ਜਾਂਦੇ ਹੈਗੇ ਆ, ਕਿਉਂਕਿ ਪਰਿਵਾਰ ਦੇ ਵਿੱਚ ਅ, ਤੁਸੀਂ ਤਸਵੀਰਾਂ ਦੇ ਵਿੱਚ ਮੈਂ ਵਿਖਾ ਦੇਵਾਂ ਕਿ ਇਹ ਇੱਕ ਔਰਤ ਹੈ, ਦੋ ਬੱਚੇ ਹੈਗੇ ਆ। ਦੋ ਬੱਚਿਆਂ ਦੇ ਜਿਹੜੇ ਹੈਗੇ ਆ ਬਚਪਨ ਤੋਂ ਜਿਹੜੇ ਹੈਗੇ ਆ ਅ, ਇਲਾਜ ਤੋਂ ਸਮਰੱਥ ਹੈਗੇ ਆ, ਕਿਉਂਕਿ ਮੈਂ ਬੇਸ਼ੱਕ ਜਿਹੜਾ ਹੈਗਾ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਹੈਗਾ ਇੱਕ ਮਹਿੰਗਾਈ ਦਾ ਕਾਫੀ ਯੁੱਗ ਵੱਧ ਚੁੱਕਾ ਹੈਗਾ। ਦੂਸਰੇ ਪਾਸੇ ਅ, ਘਰ ਘਰ ਦਾ ਖਰਚਾ ਚਲਾਉਣਾ ਤਾਂ ਬੜਾ ਮੁਸ਼ਕਲ ਹੋ ਜਾਂਦਾ, ਪਰ ਦੂਸਰੇ ਪਾਸੇ ਇਲਾਜ ਕਰਾਉਣਾ ਬੱਚਿਆਂ ਦਾ ਸਮਰੱਥ ਹੈ, ਕਿਉਂਕਿ ਇਹ ਲੜਕਾ ਹੈਗਾ, ਲੜਕੇ ਨੂੰ ਜਿਹੜਾ ਕਿ ਬਚਪਨ ਦੇ ਵਿੱਚੋਂ ਦਿਖਾਈ ਨਹੀਂ ਦੇ ਰਿਹਾ ਹੈਗਾ। ਦੂਸਰੇ ਪਾਸੇ ਲੜਕੀ ਦਾ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਬ੍ਰੇਨ ਦਾ ਦਿਮਾਗ ਆਪਰੇਸ਼ਨ ਹੋਣਾ ਹੈ, ਆਪਰੇਸ਼ਨ ਦੇ ਉੱਤੇ ਵੱਡੀ ਪੱਧਰ ਤੇ ਖਰਚਾ ਆਉਣਾ ਹੈਗਾ। ਅਸੀਂ ਪਰਿਵਾਰ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਪਰਿਵਾਰ ਦੀ ਕੀ ਸਥਿਤੀ ਕੀ ਹੈਗੀ ਹੈ, ਕੀ ਕਾਰਨ ਕੀ ਹੈਗਾ ਬੱਚਿਆਂ ਦਾ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਭੱਪੀ ਬਾਈ। ਭੱਪੀ ਬਾਈ। ਮੈਂ ਤਾਂ ਆਪਦੇ ਘਰਾਂ 'ਚ ਕੰਮ ਕਰਕੇ, ਦੋ ਤਿੰਨ ਘਰ ਹੈਗੇ ਆ, ਨਾਲੇ ਮਜ਼ਦੂਰੀ ਕਰਕੇ ਅਤੇ ਨਾਲੇ ਮੈਂ ਘਰਾਂ 'ਚ ਕੰਮ ਕਰਕੇ ਤਾਂ ਆਪਦਾ ਟਾਈਮ ਪਾਸ ਮਸਾਂ ਹੀ ਕਰਦੀ ਹਾਂ। ਮੈਂ ਇਲਾਜ ਨਹੀਂ ਕਰਾ ਸਕਦੀ। ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਮੇਰੇ ਬੱਚਿਆਂ ਦੇ ਦੋਵਾਂ ਦੇ ਆਪਰੇਸ਼ਨ।
ਅਹ ਤੁਹਾਡੇ ਪਿ- ਅਹ ਪਤੀ ਦੀ ਕਦੋਂ ਡ- ਮੌਤ ਹੋ ਚੁੱਕੀ ਹੈਗੀ ਹੈ? ਇਹ ਬਚਪਨ ਤੋਂ ਸੀਗੇ ਤੇ ਪਹਿਲਾਂ ਕਿਸ ਤਰ੍ਹਾਂ ਇਲਾਜ ਚੱਲਦਾ ਸੀਗਾ, ਉਹਦੇ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ?
ਉਸ ਉਹ ਤਾਂ ਉਦੋਂ ਤਾਂ ਉਦੋਂ ਤਾਂ ਵੀ ਵੀ ਮਾੜਾ ਮੋਟਾ ਉਹ ਕਰਦਾ ਸੀ, ਅਸੀਂ ਆਪ ਕਰਦੇ ਸੀ ਅਤੇ ਮਾੜਾ ਮੋਟਾ ਘਰ ਦਾ ਗੁਜ਼ਾਰਾ ਵੀ ਹੋ ਜਾਂਦਾ ਸੀ। ਹੁਣ ਇਹਨਾਂ ਦਾ ਆਪਰੇਸ਼ਨ ਕਰਾਉਣਾ, ਮੈਂ ਤਾਂ ਬਹੁਤ ਮਜਬੂਰ ਹਾਂ। ਘਰਾਂ 'ਚ ਕੰਮ ਕਰਕੇ ਤਾਂ ਆਪਦਾ ਟਾਈਮ ਪਾਸ ਮਸਾਂ ਹੀ ਕਰਦੀ ਹਾਂ। ਮੈਂ ਆਪਰੇਸ਼ਨ ਨਹੀਂ ਕਰਾ ਸਕਦੀ। ਮੇਰੇ ਨਾਲ ਸਾਰੇ ਜੀਅ ਜੁੜ ਕੇ ਅਤੇ ਮੇਰਾ ਆਪਰੇਸ਼ਨ ਬੱਚਿਆਂ ਦਾ ਕਰਾ ਦਿਓ।
ਕੀ ਜਿਵੇਂ ਕਿ ਦੱਸਿਆ ਹੈਗਾ, ਲੜਕੇ ਨੂੰ ਕੀ ਪ੍ਰੋਬਲਮ ਕੀ ਹੈਗੀ ਹੈ ਲੜਕੇ ਨੂੰ ਜਿਹੜਾ ਹੈਗਾ?
ਇਹਨੂੰ ਵੀ ਅੱਖਾਂ ਤੋਂ ਦੀਂਹਦਾ ਨਹੀਂ, ਕੰਨਾਂ ਤੋਂ ਸੁਣਦਾ ਨਹੀਂ ਅਤੇ ਨਾ ਮੂੰਹ ਬੋਲ ਸਕਦਾ।
ਦੂਸਰੇ ਪਾਸੇ ਜਿਹੜਾ ਹੈਗਾ ਬੱਚੀ ਹੈਗੀ ਹੈ, ਬੱਚੀ ਦੀ ਕਿੰਨੀ ਉਮਰ ਹੈਗੀ ਹੈ, ਇਸ ਦਾ ਕੀ ਡਾ- ਡਾਕਟਰਾਂ ਨੇ ਕੀ ਦੱਸਿਆ, ਕੀ ਬਿਮਾਰੀ ਕੀ ਦੱਸੀ ਹੈ?
ਇਹ ਉਹ ਕਹਿੰਦੇ ਵੀ ਇਹਨਾਂ ਦਾ ਇਲਾਜ ਹੋ ਜਾਊਗਾ, ਵੀ ਬੋਲਣ ਲੱਗ ਜਾਣਗੇ, ਸੁਣਨ ਲੱਗ ਜਾਊਗਾ, ਅੱਖਾਂ ਦਾ ਵੀ ਇਲਾਜ ਹੋ ਜਾਊਗਾ, ਵੀ ਪੈਸਿਆਂ ਦੀ ਪ੍ਰੋਬਲਮ ਹੈ, ਮੇਰੇ ਕੋਲ ਪੈਸੇ ਨਹੀਂ ਬਣਦੇ।
ਕੋਈ ਸਮਾਜ ਸੇਵੀ ਸੰਸਥਾ ਤੁਹਾਡੇ ਕੋਲ ਆਈਆਂ ਹੋਣ, ਜਿਵੇਂ ਕਿ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾ ਹੁੰਦੀਆਂ, ਯੋਗਦਾਨ ਪਾਉਂਦੀਆਂ ਹੈਗੀਆਂ, ਕੋਈ ਇਸ ਤਰ੍ਹਾਂ ਦੀ ਸੰਸਥਾ ਆਈ ਹੋਵੇ ਜਿਹੜੇ ਕਿ ਅ, ਤੁਹਾਡੇ ਸ- ਸਹਿਯੋਗ ਦੇ ਵਿੱਚ ਉਤਰੀ ਹੋਵੇ?
ਸਹਿਯੋਗ ਦੇ ਵਿੱਚ ਵੀ ਮੈਨੂੰ ਮਿਲਿਆ ਸੀ ਦੋਨਾਂ ਬੱਚਿਆਂ ਨੂੰ ਵੀ ਇਹਨੂੰ ਮਿਲਿਆ ਸੀ ਇੱਕ ਲੱਖ ਅਤੇ ਦੋ ਲੱਖ ਅਤੇ ਅੱਸੀ ਅੱਸੀ ਹਜ਼ਾਰ ਰੁਪਈਆ ਮਿਲਿਆ। ਵੀ ਮੇਰੇ ਕੋਲ ਹੋਰ ਪੈਸੇ ਨਹੀਂ ਬਣੇ ਹੈਗੇ ਅਤੇ ਫਿਰ ਮੈਂ ਆਪਰੇਸ਼ਨ ਕਰ ਪਾਈ।
ਕਿੰਨਾ ਕੁ ਇਲਾਜ ਡਾਕਟਰਾਂ ਨੇ ਦੱਸਿਆ, ਕਿੰਨਾ ਖਰਚਾ ਹੋਰ ਆਉਣ ਦੀ ਸੰਭਾਵਨਾ?
ਉਹਨਾਂ ਨੇ ਦੱਸਿਆ ਸੀ ਗਿਆਰਾਂ ਲੱਖ ਅਤੇ ਕੁਛ ਪੈਸੇ ਦੱਸੇ ਸੀ।
ਜਿਵੇਂ ਕਿ ਇਹਨਾਂ ਨੇ ਆਪਣਾ ਦਰਦ ਬਿਆਨ ਕੀਤਾ ਹੈਗਾ, ਬੇਸ਼ੱਕ ਜਿਹੜਾ ਇਹਨਾਂ ਦੇ ਪਤੀ ਸੀਗੇ ਉਸ ਟਾਈਮ ਜਦੋਂ ਦਿਹਾੜੀ ਮਜ਼ਦੂਰੀ ਕਰਕੇ ਗੁਜ਼ਾਰਾ ਕਰ ਲੈਂਦੇ ਸੀ, ਹੁਣ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਹੈਗਾ ਸਫਾਈਆਂ ਕਰਕੇ ਜਾਂ ਭਾਂਡੇ ਮਾਂਜ ਕੇ ਗੁਜ਼ਾਰਾ ਕਰਦੇ ਹੈਗੇ। ਪਰ ਬਦਨਸੀਬੀ ਇਹ ਹੈਗੀ ਹੈ, ਇੱਕ ਲੜਕਾ ਹੈਗਾ, ਲੜਕੇ ਨੂੰ ਦਿਖਾਈ ਨਹੀਂ ਦਿੰਦਾ ਹੈਗਾ, ਸੁਣਾਈ ਨਹੀਂ ਦਿੰਦਾ ਹੈਗਾ। ਦੂਸਰੇ ਪਾਸੇ ਲੜਕੀ ਵੀ ਜਿਹੜੀ ਇੱਕ ਜਵਾਨ ਲੜਕੀ ਹੈਗੀ ਆ, ਜਿਹਦੇ ਕਰਕੇ ਨਾ ਬੋਲ ਸਕਦੀ ਹੈ ਨਾ ਸੁਣ ਸਕਦੀ ਹੈਗੀ ਹੈ, ਜਿਸ ਕਰਕੇ ਡਾਕਟਰਾਂ ਨੇ ਦੱਸਿਆ ਹੈ ਕਿ ਲੱਖਾਂ ਰੁਪਇਆ ਜਿਹੜਾ ਹੈਗਾ ਇਹਨਾਂ ਦੇ ਇਲਾਜ ਤੇ ਖਰਚਾ ਹੋਣਾ। ਬੇਸ਼ੱਕ ਹੀ ਸਮਾਜ ਸੇਵੀ ਸੰਸਥਾ ਜਾਂ ਜਿਹੜੇ ਇਹਨਾਂ ਦੇ ਵਾਰਡ ਦੇ ਜਿਹੜੇ ਕਾਉਂਸਲਰ ਸੀਗੇ, ਜੇ ਉਹਨਾਂ ਦੇ ਸਹਿਯੋਗ ਸਦਕਾ ਜਿਹੜਾ ਹੈਗਾ ਕੁਝ ਤਾਂ ਸਰਕ ਸੈਂਟਰ ਸਰਕਾਰ ਵੱਲੋਂ ਮਦਦ ਹੋਈ ਹੈਗੀ ਆ, ਪਰ ਅਜੇ ਤੱਕ ਜਿਹੜੇ ਹੈਗੇ ਆ ਉਸ ਨਾਲ ਜਿਹੜਾ ਇਹਨਾਂ ਦਾ ਇਲਾਜ ਲਾਉਣਾ ਅਸਮਰੱਥ ਹੈਗਾ। ਇਸ ਕਰਕੇ ਸਾਡੇ ਨਾਲ ਕਾਉਂਸਲਰ ਵੀ ਮੌਜੂਦ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਅ, ਕਿਸ ਤਰ੍ਹਾਂ ਜਿਹੜਾ ਹੈਗਾ ਇਹ ਪਰਿਵਾਰ ਦੇ ਅ, ਸਹਿਯੋਗ ਦੇ ਵਿੱਚ ਤੁਸੀਂ ਉਤਰੇ ਹੋਗੇ, ਕੀ ਕੀ ਮਦਦ ਆਈ ਹੈਗੀ ਹੈ, ਕਿਸ ਤਰ੍ਹਾਂ ਦਾ ਇਲਾਜ ਲਈ ਉਹ ਪ- ਜਾਂਦੇ ਰਹੇ ਹੋ?
ਮੈਂ ਇਹਨਾਂ ਨਾਲ ਜਦੋਂ ਵੇਖਿਆ ਅਖਬਾਰ 'ਚ ਖਬਰ ਵੇਖੀ ਸੀ, ਮੈਂ ਅਖਬਾਰ 'ਚ ਖਬਰ ਵੇਖ ਕੇ ਅਤੇ ਫਿਰ ਮੈਂ ਇਹਨਾਂ ਘਰੇ ਗਿਆ। ਇਹਨਾਂ ਉਸ ਤੋਂ ਬਾਅਦ ਫਿਰ ਇਹਨਾਂ ਗੱਲ ਕੀਤੀ ਮੈਂ ਵੀ ਮੈਂ ਕਿਹਾ ਵੀ ਇਸ ਤਰ੍ਹਾਂ ਵੀ ਆਪਾਂ ਚੱਲਾਂਗੇ ਚੰਡੀਗੜ੍ਹ ਅਤੇ ਆਹ ਚੱਕਰ ਵਾ ਜੀ ਅੱਜ ਆਇਆ, ਅਤੇ ਮੈਂ ਫਿਰ ਇਹਨਾਂ ਨੂੰ ਲੈ ਕੇ ਚੰਡੀਗੜ੍ਹ ਗਿਆ। ਸਾਨੂੰ ਫਿਰ ਰਸਤਾ ਮਿਲਿਆ ਸੈਂਟਰ ਗੌਰਮੈਂਟ ਤੋਂ, ਫਿਰ ਸਾਨੂੰ ਰੁਪਈਏ ਮਿਲੇ ਇੱਕ ਦੋ ਲੱਖ ਅੱਸੀ ਹਜ਼ਾਰ ਇੱਕ ਬੱਚੇ ਵਾਸਤੇ ਆਏ, ਦੋ ਲੱਖ ਅੱਸੀ ਹਜ਼ਾਰ ਅੱਠ ਸੌ ਪਝੱਤਰ ਰੁਪਈਏ ਇੱਕ ਬੱਚੇ ਦੇ। ਫਿਰ ਉਸ ਤੋਂ ਖਰਚਾ ਹੋਣਾ ਸੀ ਜ਼ਿਆਦਾ। ਇਹਨਾਂ ਬ੍ਰੇਨ ਦੇ ਵਿੱਚ ਬ- ਕਰਕੇ ਆਪਰੇਸ਼ਨ ਇਹਨਾਂ ਦੇ ਮਸ਼ੀਨ ਫਿੱਟ ਹੋਣੀ ਹੈ, ਜਿਹਦਾ ਖਰਚਾ ਇੱਕ ਬੱਚੇ ਦਾ ਪੰਜ ਲੱਖ ਰੁਪਈਆ ਮਸ਼ੀਨਾਂ ਦਾ ਖਰਚਾ ਹੈ ਅਤੇ ਲੱਖ ਰੁਪਈਏ ਦਾ ਮਤਲਬ ਉਸ ਦਾ ਖਰਚਾ ਉੱਥੋਂ ਦਾ। ਤੋਂ ਪੰਜ ਲੱਖ ਸਾਡੇ ਕੋਲੇ ਜਿਹੜੇ ਪੈਸੇ ਹੈ ਦੋ ਲੱਖ ਅਤੇ ਦੋ ਲੱਖ ਅੱਸੀ ਹਜ਼ਾਰ ਅੱਠ ਸੌ ਕੁਛ ਰੁਪਈਏ ਸਾਡੇ ਕੋਲ ਹੈਗੇ। ਅਤੇ ਸਾਡੇ ਕੋਲ ਫਿਰ ਇਹ ਸਾਰੇ ਐਸਟੀਮੇਟ ਜਦੋਂ ਲਾਇਆ ਵੀ ਤੁਸੀਂ ਜਿਹੜੇ ਪੈਸੇ ਤੁਹਾਡੇ ਕੋਲ ਤਿੰਨ ਤਿੰਨ ਲੱਖ ਸਾਢੇ ਤਿੰਨ ਲੱਖ ਰੁਪਈਆ ਤੁਹਾਨੂੰ ਘੱਟਦਾ, ਇਹ ਲਿਆਓ ਅਤੇ ਆਪਰੇਸ਼ਨ ਕਰਕੇ ਬੱਚਿਆਂ ਦਾ ਅਸੀਂ ਇਹ ਬੋਲਣ ਲੱਗ ਜਾਣਗੇ। ਜਮਾਂਦਰੂ ਗੂੰਗੇ ਹੈ ਅਤੇ ਜੋ ਪੇਟ 'ਚ ਮਤਲਬ ਗੂੰਗੇ ਪੈਦਾ ਹੋਏ ਸੀ ਇਹ। ਅਤੇ ਉਹਨਾਂ ਨੇ ਫਿਰ ਆਹ ਮਤਲਬ ਇਹ ਗੱਲ ਕਹੀ ਵੀ ਤੁਹਾਡਾ ਇਲਾਜ ਹੋ ਜਾਊਗਾ, ਇਹ ਬੋਲਣ ਲੱਗ ਜਾਣਗੇ, ਪਰ ਵੀ ਪੈਸੇ ਜਿਹੜੇ ਹੈ ਇਹ ਜਿਹੜੇ ਆਏ ਇਹ ਤੁਹਾਡੇ ਪਏ ਹੈ, ਪੈਸੇ ਬੈਂਕ 'ਚ ਪਏ ਹੈ ਅਤੇ ਤੁਸੀਂ ਉਹ ਪੈਸੇ ਹੋਰ ਇੰਤਜ਼ਾਮ ਕਰੋ ਤਾਂ ਕਿ ਇਹਨਾਂ ਦਾ ਇਲਾਜ ਹੋ ਸਕੇ।
ਜਿਵੇਂ ਕਿ ਇਹ ਸੀਗੇ ਇਹਨਾਂ ਦੇ ਵਾਰਡ ਦੇ ਕਾਉਂਸਲਰ, ਜਿਨ੍ਹਾਂ ਦਾ ਕਹਿਣਾ ਹੈ ਕਿ ਬੇਸ਼ੱਕ ਜਿਹੜੀ ਸੈਂਟਰ ਕੇਂਦਰ ਸਰਕਾਰ ਤੋਂ ਅਸੀਂ ਇਹਨਾਂ ਦੇ ਇਲਾਜ ਦੀ ਜਿਹੜੀ ਮਦਦ ਦੀ ਗੁਹਾਰ ਲਗਾਈ ਸੀਗੀ, ਉੱਥੋਂ ਸੈਂਟਰ ਵੱਲੋਂ ਜਿਹੜੀ ਮਦਦ ਦੀ ਵੀ ਆ ਚੁੱਕੀ ਹੈਗੀ ਆ, ਪਰ ਉਹ ਮਦਦ ਜਿਹੜੀ ਹੈ ਅ- ਅਧੂਰੀ ਹੈਗੀ ਹੈ, ਕਿਉਂਕਿ ਡਾਕਟਰਾਂ ਨੇ ਇਲਾਜ ਲਈ ਜਿਹੜਾ ਜ਼ਿਆਦਾ ਖਰਚ ਮੰਗਿਆ ਹੈਗਾ। ਦੂਸਰੇ ਪਾਸੇ ਸਾਡੇ ਨਾਲ ਸਮਾਜ ਸੇਵੀ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਸਮਾਜ ਸੇਵੀ ਜਿਹੜੇ ਹੈਗੇ ਹੁੰਦੇ ਆ ਅ, ਇਹੋ ਜਿਹੇ ਪਰਿਵਾਰਾਂ ਦੀ ਮਦਦ ਕਰਦੇ ਹੈਗੇ ਆ। ਕੀ ਕਹਿਣਾ ਚਾਹੋਗੇ ਵੀ ਇਸ ਪਰਿਵਾਰ ਨੇ ਜੋ ਤੁਸੀਂ ਪਹੁੰਚੇ ਸੀਗੇ, ਕੀ ਹਾਲਾਤ ਕੀ ਹੈਗੇ ਆ ਪਰਿਵਾਰ ਦੇ ਤੇ ਹੁਣ ਕਿਸ ਤਰ੍ਹਾਂ ਦੇ ਕਿੱਥੇ ਇਲਾਜ ਚੱਲ ਰਿਹਾ ਹੈਗਾ, ਕਿੰਨੇ ਕੁ ਡਾਕਟਰਾਂ ਨੇ ਡਿਮਾਂਡ ਕੀਤੀ ਹੈ?
ਠੀਕ, ਧੰਨਵਾਦ ਜੀ। ਇਹ ਮਨਪ੍ਰੀਤ ਜੀ, ਸਾਡੇ ਐਮ ਸੀ ਸਾਹਿਬ ਟੈਨੀ ਜੀ ਬੜੀ ਜਦੋਜਹਿਦ ਕਰਕੇ ਪ੍ਰਾਈਮ ਮਿਨਿਸਟਰ ਦੇ ਫੰਡ 'ਚੋਂ ਇਹਨਾਂ ਬੱਚਿਆਂ ਵਾਸਤੇ ਪੈਸੇ ਲੈ ਕੇ ਆਏ ਸੀ, ਕਿਉਂਕਿ ਇਹ ਪਰਿਵਾਰ ਹੋ ਜਾਵੇ, ਇਹਨਾਂ ਦੇ ਦੋ ਬੱਚੇ ਹੈ ਔਰ ਦੋਵਾਂ ਦੇ ਫਾਦਰ ਹੈ ਨਹੀਂ ਗੇ, ਲੇਕਿਨ ਇਹ ਬੱਚੇ ਬਾਏ ਬਰਥ he deaf and dumb ਹੈਗੇ ਆ, ਨਾ ਸੁਣਦਾ ਨਾ ਔਰ ਇਹ ਨਾ ਬੋਲਦੇ ਆ। ਸੋ ਇਹ ਬੜੀ ਜਦੋਜਹਿਦ ਕਰਕੇ ਕੋਸ਼ਿਸ਼ ਸੀ ਸਾਡੇ ਐਮ ਸੀ ਸਾਹਿਬ ਦੀ ਵੀ ਇੰਨੀ ਉੱਥੋਂ ਉਹਨਾਂ ਫੰਡ ਸਰਕਾਰ ਤੋਂ ਲੈ ਕੇ ਆਏ ਸੀ ਔਰ ਪੀਜੀਆਈ ਤੋਂ ਬਕਾਇਦਾ ਬੱਚਿਆਂ ਦਾ ਚੈੱਕਅਪ ਹੋਇਆ ਔਰ ਚੈੱਕਅਪ ਹੋਣ ਤੋਂ ਬਾਅਦ ਉਹਨਾਂ ਨੇ ਇਹ ਦੱਸਿਆ ਵੀ ਆਹ ਰਿਕੁਆਇਰਮੈਂਟ ਤੁਹਾਡੀ ਫੰਡ ਹੈਗੀ ਹੈ ਵੀ ਬਾਏ ਬਰਥ ਜਿਹੜੇ ਇੱਕ ਪ੍ਰੋਵੀਜ਼ਨ ਹੈਗੀ ਹੈ ਵੀ ਕੋਈ ਇੱਕ ਇੰਪਲਾਂਟ ਹੋ ਜਾਂਦਾ ਹੈ ਔਰ ਇਹ ਗੁੜੀਆ ਜਾਂ ਇਹਦਾ ਦੋ ਬ੍ਰਦਰ ਹੈ, ਇਹ ਸੁਣਨ ਲੱਗ ਪੈਣਗੇ, ਬੋਲਣ ਲੱਗ ਪੈਣਗੇ।
ਹੁਣ ਤਰਾਸਦੀ ਹੈ ਵੀ ਇਹ ਪੈਸਾ ਜੋ ਦੋ ਲੱਖ ਅੱਸੀ ਹਜ਼ਾਰ ਅੱਠ ਸੌ ਪਝੱਤਰ ਰੁਪਏ ਇੱਕ ਬੱਚੇ ਦੇ ਆਏ, ਦੂਜੇ ਦੇ ਵੀ ਆਏ, ਲੇਕਿਨ ਜਿਹੜਾ ਗੈਪ ਹੈ, ਕਿਉਂਕਿ ਖਰਚਾ ਹੈਗਾ ਛੇ ਲੱਖ ਦਾ ਇੱਕ ਬੱਚੇ ਦਾ, ਸੋ ਤਿੰਨ ਲੱਖ ਦਾ ਜੋ ਬਜਟ ਸਾਡੇ ਘਟਦਾ ਪਿਆ। ਐਮ ਸੀ ਸਾਹਿਬ ਨੇ ਸਾਨੂੰ ਇਸ ਕੇਸ ਬਾਰੇ ਦੱਸਿਆ, ਤਾਂ ਸਾਡੀ ਸੰਸਥਾ ਨੇ ਆਪਦੀ ਡਿਊਟੀ ਸਮਝੀ ਹੈ ਵੀ ਚਲੋ ਅਸੀਂ ਰਲ ਮਿਲ ਕੇ ਇਹਨਾਂ ਦੇ ਸਭ ਪਬਲਿਕ ਦੇ ਸਹਿਯੋਗ ਨਾਲ ਆਪਾਂ ਕੋਸ਼ਿਸ਼ ਕਰੀਏ ਤਾਂ ਕਿ ਦੋ ਨਹੀਂ ਤਾਂ ਕਮ ਸੇ ਕਮ ਚਲੋ ਇੱਕ ਕੁੜੀ ਦਾ ਮਾਮਲਾ ਹੈ, ਕੁੜੀ ਅਠਾਰਾਂ ਉੱਨੀ ਸਾਲ ਦੀ, ਵੀਹ ਸਾਲ ਦੀ ਕੁੜੀ ਹੈ, ਚਲੋ ਉਹ ਜੇ ਸੈਲਫ ਡਿਪੈਂਡੈਂਟ ਹੋ ਜਾਂਦੀ ਹੈ ਤਾਂ ਬੋਲਣ ਬੋਲਣ ਲੱਗ ਜਾਏਗੀ, ਸੁਣਨ ਲੱਗ ਜਾਏਗੀ, ਤਾਂ ਚਲੋ ਪਰਿਵਾਰ ਨੂੰ ਫਾਦਰ ਹੈ ਨਹੀਂ ਗੇ, ਜ਼ਿੰਮੇਵਾਰੀ ਨਿਬੇੜਨ ਦੇ ਵਿੱਚ ਵੀ ਬੜਾ ਹੈਲਪ ਮਿਲੂਗੀ, ਚਲੋ ਅਗਲੇ ਘਰੇ ਜਾਣਾ ਕੁੜੀ ਨੇ। ਸੋ ਸਾਡੀ ਕੋਸ਼ਿਸ਼ ਹੈ ਸਾਡੀ ਸੰਸਥਾ ਦੀ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨਾਲ ਜੁੜ ਕੇ, ਜਿਵੇਂ ਕਿ ਸਾਡੀ ਸੰਸਥਾ ਪਹਿਲਾਂ ਇਲਾਜ ਕਰਾ ਰਹੀ ਹੈ, ਵੱਖ ਵੱਖ ਹਸਪਤਾਲਾਂ ਲੰਗ- ਸਾਡੇ ਸੰਸਥਾ ਦੇ ਮਰੀਜ਼ ਪਏ ਰਹਿੰਦੇ ਆ, ਤਾਂ ਸਾਡੀ ਕੋਸ਼ਿਸ਼ ਹੈ ਵੀ ਪ੍ਰਧਾਨ ਜੀ ਨੂੰ ਜਿਹੜੀ ਇਹਨਾਂ ਦੀ ਬਹੁਤ ਕੋਸ਼ਿਸ਼ ਕੀਤੀ ਹੈ, ਅਸੀਂ ਇਹਨਾਂ ਨਾਲ ਜੁੜ ਕੇ ਅਸੀਂ ਸੇਵਾ ਇਸ ਨੂੰ ਸੰਭਾਲ ਕੇ ਅੱਗੇ ਲੱਗਣਾ ਚਾਹੁੰਦੇ ਹਾਂ। ਵੀ ਪਬਲਿਕ ਨੂੰ ਵੀ ਬੇਨਤੀ ਕਰਦੇ ਹਾਂ ਅਸੀਂ ਵੀ ਇਹ ਜੋ ਮੋਸਟ ਡਿਜ਼ਰਵਿੰਗ ਪਰਿਵਾਰ ਹੈ, ਫਾਦਰ ਹੈ ਨਹੀਂ, ਬੱਚੇ ਦੋਵੇਂ ਹੈਗੇ ਆ, ਡੈਫ ਐਂਡ ਡੰਬ ਹੋਣ ਕਰਕੇ ਜ਼ਿੰਦਗੀ ਵੀ ਰੂਟੀਨ ਵੀ ਜਦੋਂ ਵੱਡੇ ਹੋਣਗੇ ਮੁਸ਼ਕਲ ਹੋ ਜੂਗੀ ਜੀਣੀ। ਸੋ ਕੋਸ਼ਿਸ਼ ਹੈ ਵੀ ਸਾਡੀ ਸੰਸਥਾ ਵੱਲੋਂ ਆਪ ਸਭ ਦੇ ਸਾਥ ਨਾਲ, ਆਪ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਜੇ ਪਬਲਿਕ ਹੈਲਪ ਕਰੇ ਇਹਨਾਂ ਦਾ ਬੱਚਿਆਂ ਵਾਸਤੇ ਫੰਡ ਇਕੱਠਾ ਕਰਨ 'ਚ, ਤਾਂ ਅਸੀਂ ਪੀਜੀਆਈ ਦੇ ਵਿੱਚੋਂ ਪੈਸੇ ਜਮ੍ਹਾਂ ਕਰਾ ਕੇ, ਤਾਂ ਕਿ ਉਹਨਾਂ ਨੇ ਜਿੰਨੀ ਜਲਦੀ ਪੈਸੇ ਇਕੱਠੇ ਹੋਣਗੇ, ਉਹ ਪੀਜੀਆਈ ਦੀ ਐਡਮਿਨਿਸਟ੍ਰੇਸ਼ਨ ਬਾਹਰੋਂ ਆਸਟ੍ਰੇਲੀਆ ਤੋਂ ਇਹਨਾਂ ਬੱਚੇ ਇੰਪਲਾਂਟ ਆਊਗਾ ਬੱਚੇ ਗੁੜੀਆ ਵਾਸਤੇ, ਜੋ ਕਿ ਉਹ ਫਿੱਟ ਹੋਣ ਤੋਂ ਬਾਅਦ ਉਹਨਾਂ ਨੂੰ ਪੂਰੀ ਉਮੀਦ ਹੈ, ਇੰਸ਼ੋਰੈਂਸ ਦਿੱਤੀ ਪੀਜੀਆਈ ਨੇ ਵੀ ਇਹ ਬੱਚਾ ਸੁਣਨ ਵੀ ਲੱਗ ਜੂਗਾ, ਬੋਲਣ ਵੀ ਲੱਗ ਜੂਗਾ।
ਕਦੋਂ ਜਿਹੜੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਸੀ ਇਹਨਾਂ ਦੇ ਇਲਾਜ ਲਈ, ਕੇਂਦਰ ਸਰਕਾਰ ਨੇ ਕਿੰਨੇ ਕਦੋਂ ਫੰਡ ਭੇਜਿਆ ਹੈਗਾ ਤੇ ਹੁਣ ਕੀ ਬੈਂਕ ਦੇ ਵਿੱਚ ਪਿਆ ਹੈਗਾ, ਤੇ ਜੇ ਹੋਰ ਮਦਦ ਮਿਲ ਜਾਂਦੀ ਹੈ ਤਾਂ ਉਹ ਦੁਬਾਰੇ ਹੋਰ ਸਹਿਯੋਗ ਮਿਲ ਸਕਦਾ?
ਹਾਂਜੀ, ਫੰਡ ਜਿਹੜਾ ਸਰਕਾਰ ਤੋਂ ਆਇਆ ਸੀ, ਗਵਰਨਮੈਂਟ ਆਫ ਇੰਡੀਆ ਤੋਂ, ਤਕਰੀਬਨ ਅਪ੍ਰੈਲ ਦੋ ਹਜ਼ਾਰ ਤੇਈ ਚ ਆਇਆ ਸੀ। ਤਾਂ ਉਹਨਾਂ ਨੇ ਨਾਲ ਇੱਕ ਇੱਕ ਕੰਡੀਸ਼ਨ ਲਾਈ ਸੀ ਵੀ ਸਾਲ ਦੇ ਵਿੱਚ ਵਿੱਚ ਤੁਸੀਂ ਇਹਨਾਂ ਆਪਰੇਸ਼ਨ ਯੂਜ਼ ਕਰ ਸਕਦੇ ਹੋ ਪੈਸੇ। ਲੇਕਿਨ ਉਹ ਐਮਸੀ ਸਾਹਿਬ ਦੀ ਜਦੋਜਹਿਦ ਦੇ ਬਾਵਜੂਦ ਜਦੋਂ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਹੁਣ ਪਿਛਲੇ ਦਿਨਾਂ 'ਚ, ਅਸੀਂ ਕਿਹਾ ਵੀ ਚਲੋ ਗੈਪ ਜਿਹੜਾ ਵੀ, ਤਾਂ ਕਿ ਇੱਕ ਤਾਂ ਪਹਿਲਾਂ ਤਾਂ ਅਸੀਂ ਫੰਡ ਨੂੰ ਉੱਥੇ ਹੋਲਡ ਕਰਨ ਵਾਸਤੇ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਉਹਦੀ ਪੀਜੀਆਈ, ਉਹਨਾਂ ਨੇ ਹੋਲਡ ਕਰਤਾ ਵੀ ਚਲੋ ਪੰਜ ਚਾਰ ਮਹੀਨੇ ਤੁਹਾਡਾ ਫੰਡ ਰਹੂਗਾ ਸਾਡੇ ਕੋਲੇ, ਤੁਸੀਂ ਕੋਸ਼ਿਸ਼ ਕਰੋ ਬਾਕੀ ਜਿਹੜਾ ਗੈਪ ਹੈਗਾ ਪੈਸੇ ਦਾ ਤੁਸੀਂ ਮੇਨਟੇਨ ਕਰ ਲਓ, ਅਸੀਂ ਤੁਹਾਨੂੰ ਹੈਲਪ ਕਰ ਦਿਆਂਗੇ, ਦੀ ਇਹ ਪੀਜੀਆਈ 'ਚ ਅਸੀਂ ਅੰਦਰ ਆਪਰੇਟ ਕਰਵਾ ਦਿਆਂਗੇ। ਸੋ ਅਸੇ ਉਸੇ ਕੋਸ਼ਿਸ਼ ਤਹਿਤ ਤੁਹਾਡੇ ਮਾਧਿਅਮ ਵਿੱਚ ਸਾਡੀ ਬੇਨਤੀ ਕਰਦੇ ਹਾਂ ਅਸੀਂ ਰਲ ਕੇ ਵੀ ਚਲੋ ਜੇ ਸਾਨੂੰ ਉਹ ਸਾਡੀ ਬੇਨਤੀ ਮੰਨਣ ਪਬਲਿਕ, ਸਾਨੂੰ ਅ, ਸਾਡੇ ਜਿਹੜੇ ਸ਼ੁਭ ਚਿੰਤਕ ਹੈ ਉਹ ਫੰਡ ਦੇਣਗੇ, ਅਸੀਂ ਉਹ ਫੰਡ ਦੀ ਹੈਲਪ ਨਾਲ ਤਕਰੀਬਨ ਛੇ ਲੱਖ ਦਾ ਇਕੱਠਾ ਜਿਹੜਾ ਇਕੱਠਾ ਹੋਣਾ ਚਾਹੀਦਾ ਔਰ ਪੌਣੇ ਤਿੰਨ ਲੱਖ ਰੁਪਈਆ ਹੈ, ਔਰ ਜਿਹੜਾ ਤਿੰਨ ਲੱਖ ਦਾ ਗੈਪ ਹੈ ਉਹ ਜੇ ਸਾਨੂੰ ਇਕੱਠਾ ਹੁੰਦਾ ਹੈ ਤਾਂ ਜਲਦੀ ਤੋਂ ਜਲਦੀ ਅਸੀਂ ਪੀਜੀਆਈ ਨੂੰ ਅਪਰੋਚ ਕਰਕੇ ਉਸ ਇੰਪਲਾਂਟ ਦਾ ਆਰਡਰ ਕਰਾ ਕੇ ਬੱਚੇ ਦੀ ਟ੍ਰੀਟਮੈਂਟ ਕਰਾ ਸਕੀਏ। ਸੋ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਇਸ ਪਰਿਵਾਰ ਵਾਸਤੇ ਸਾਨੂੰ ਸਹਿਯੋਗ ਸਹਿਯੋਗ ਕੀਤਾ ਜਾਵੇ ਤਾਂ ਕਿ ਇਹ ਜ਼ਰੂਰਤਮੰਦ ਬੱਚਿਆਂ ਨੂੰ ਅਸੀਂ ਜਲਦੀ ਤੋਂ ਜਲਦੀ ਸੈਲਫ ਡਿਪੈਂਡੈਂਟ ਹੋਣ ਦੇ ਵਿੱਚ ਅਸੀਂ ਹੈਲਪ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਜਿਵੇਂ ਕਿ ਇਹ ਸਮਾਜ ਸੇਵੀ ਸੀ ਜਿਨ੍ਹਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਕੁਝ ਮਦਦ ਤਾਂ ਜ਼ਰੂਰ ਭੇਜ ਦਿੱਤੀ ਹੈਗੀ ਆ, ਪਰ ਅਜੇ ਵੀ ਇਹ ਇਲਾਜ ਤੋਂ ਜਿਹੜਾ ਹੈਗਾ ਖਰਚ ਜਿਹੜਾ ਘੱਟ ਹੈਗਾ। ਦੂਜੇ ਪਾਸੇ ਪੀਜੀਆਈ ਦੇ ਡਾਕਟਰਾਂ ਨੇ ਦੱਸਿਆ ਕਿ ਜਲਦੀ ਜਲਦੀ ਇਹਨਾਂ ਦਾ ਇਲਾਜ ਕਰਵਾਇਆ ਜਾਵੇ। ਇਹਨਾਂ ਨੇ ਇਹ ਵੀ ਕਹਿਣਾ ਹੈ ਕਿ ਡਾਕਟਰਾਂ ਨਾਲ ਗੱਲਬਾਤ ਕੀਤੀ ਹੈ ਕਿ ਬਾਹਰਲੇ ਮੁਲਕ ਦੇ ਵਿੱਚੋਂ ਜਿਹੜਾ ਹੈਗਾ ਇਹਨਾਂ ਦੇ ਦਿਮਾਗ ਦਾ ਜਿਹੜਾ ਹੈਗਾ ਟਰਾਂਸਲੇਟ ਹੋਣਾ ਹੈਗਾ, ਜਿਸ ਕਰਕੇ ਵਧੇਰਾ ਖਰਚਾ ਆਉਣਾ ਹੈਗਾ। ਦੂਜੇ ਪਾਸੇ ਲਿਵਿੰਗ ਇੰਡੀਆ ਦੀ ਟੀਮ ਵੱਲੋਂ ਜਿਹੜੇ ਆਪਣੇ ਦਰਸ਼ਕਾਂ ਨੂੰ ਵੀ ਤੇ ਜਾਂ ਸਮਾਜ ਸੇਵੀ ਸੰਸਥਾ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਇਹ ਦੋਨੇ ਬੱਚੇ ਜਿਹੜੇ ਹੈਗੇ ਆ ਵਧੀਆ ਬੋਲਣ, ਅ, ਸੁਣਨ ਅ, ਗ- ਅ, ਲੱਗ ਪੈਣ। ਇਸ ਕਰਕੇ ਜਿਹੜਾ ਹੈਗਾ ਫਿਰ ਇੱਕ ਵਾਰ ਫਿਰ ਇਸ ਅਪੀਲ ਕਰਦੇ ਹਾਂ ਕਿ ਇਹਨਾਂ ਪਰਿਵਾਰ ਦੀ ਵੱਧ ਤੋਂ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਲਿਵਿੰਗ ਇੰਡੀਆ ਲਈ ਮਨਪ੍ਰੀਤ ਸਿੰਘ ਮਲੋਟ।